A H I twenty four news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਗਰ ਕੌਂਸਲ ਧਾਰੀਵਾਲ ਦੇ ਕਾਰਜ ਸਾਧਕ ਅਫਸਰ ਮੈਡਮ ਕਿਰਨ ਮਹਾਜਨ ਅਤੇ ਪ੍ਰਧਾਨ ਅਸ਼ਵਨੀ ਦੁੱਗਲ ਦੇ ਪ੍ਰਬੰਧਾਂ ਹੇਠ ਸਰਕਾਰੀ ਹਾਈ ਸਕੂਲ ਮੋਨੀ ਮੰਦਰ ਵਿਖੇ ਕੈਂਪ ਲਗਾਇਆ ਗਿਆ, ਜਿਸ ਦੌਰਾਨ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਤਰਤਾਲੀ ਸੇਵਾਵਾਂ ਸੰਬੰਧੀ ਪਹੁੰਚੇ ਲੋਕਾਂ ਦੇ ਫਾਰਮ ਭਰੇ ਅਤੇ ਮੌਕੇ ਤੇ ਹੱਲ ਕੀਤਾ। ਇਸ ਮੌਕੇ ਤੇ ਈਓ ਅਰੁਣ ਮਹਾਜਨ ਨੇ ਦੱਸਿਆ ਕਿ ਲੋਕਾਂ ਨੂੰ ਘਰ ਘਰ ਸੇਵਾਵਾਂ ਪਹੁੰਚਾਉਣ ਲਈ ਭਵਿੱਖ ਵਿੱਚ ਵੀ ਕੈਂਪ ਨਿਰੰਤਰ ਜਾਰੀ ਰਹਿਣਗੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਬਲਾਕ ਪ੍ਰਭਾਰੀ ਜੋਨ ਬੋਪਾਰਾਏ, ਜ਼ਿਲ੍ਹਾ ਕੈਸ਼ੀਅਰ ਰਮਨ ਵਾਲਾ, ਬਲਾਕ ਪ੍ਰਧਾਨ ਰਮੇਸ਼ ਮੇਚਾ, ਗੁਰਜੀਤ ਸਿੰਘ ਚੀਮਾ, ਮਿੰਟਾ ਆਲੋਵਾਲ, ਸੁਖਵਿੰਦਰ ਕੌਰ ਬਾਜਵਾ, ਯੂਥ ਆਗੂ ਮਾਈਕਲ ਸਹੋਤਾ ਆਦਿ ਨੇ ਕਿਹਾ ਕਿ ਪੰਜਾਬ ਸਰਕਾਰ ਨੇਕ ਨੀਅਤ ਅਤੇ ਇਮਾਨਦਾਰੀ ਨਾਲ ਲੋਕਾਂ ਨੂੰ ਤਰਤਾਲੀ ਪ੍ਰਕਾਰ ਦੀਆਂ ਸੇਵਾਵਾਂ ਘਰ ਘਰ ਪਹੁੰਚਾ ਰਹੀ ਹੈ, ਜਿਸ ਨਾਲ ਲੋਕਾਂ ਦਾ ਸਮਾਂ, ਖੱਜਲ ਖੁਆਰੀ ਅਤੇ ਪੈਸੇ ਦੀ ਬਚਤ ਹੋਵੇਗੀ ਅਤੇ ਸਰਕਾਰੀ ਦਫ਼ਤਰਾਂ ਵਿੱਚ ਚੱਕਰ ਨਹੀਂ ਲਗਾਉਣੇ ਪੈਣਗੇ। ਇਸ ਮੌਕੇ ਤੇ ਨਗਰ ਕੌਂਸਲ ਧਾਰੀਵਾਲ ਦੇ ਵਾਈਸ ਪ੍ਰਧਾਨ ਕੁਸਮ ਖੋਸਲਾ ਦੇ ਪਤੀ ਨੀਨੂ ਖੋਸਲਾ, ਕੌਂਸਲਰ ਦੀਪਕ ਕੁਮਾਰ, ਨਰਾਇਣ ਮਲਹੋਤਰਾ, ਸਰਪੰਚ ਵਿਲਸਨ ਦੀਨਪੁਰ ਸਮੇਤ ਪਹੁੰਚੇ ਲੋਕਾਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਉਪਰਾਲਾ ਤਾਂ ਸਹੀ ਹੈ, ਪਰ ਨਗਰ ਕੌਂਸਲ ਧਾਰੀਵਾਲ ਵੱਲੋਂ ਕੈਂਪ ਲਗਾਉਣ ਸੰਬੰਧੀ ਕੋਈ ਅਗੇਤੀ ਸੂਚਨਾ ਜਾਂ ਅਨਾਉਂਸਮੈਂਟ ਨਹੀਂ ਕਰਵਾਈ ਗਈ, ਜਿਸ ਕਰਕੇ ਨਾ ਮਾਤਰ ਲੋਕ ਕੈਂਪ ਸਥਾਨ ਤੇ ਪਹੁੰਚੇ ਅਤੇ ਸਹੀ ਪ੍ਰਬੰਧ ਨਾ ਹੋਣ ਕਰਕੇ ਬਿਨਾਂ ਕੰਮ ਕਰਵਾਏ ਕਾਫੀ ਲੋਕ ਵਾਪਸ ਪਰਤੇ। ਇਸ ਮੌਕੇ ਤੇ ਕਾਉਂਸਲਰ ਇੰਦਰਿਆਜ਼ ਹੰਸ, ਲਾਭਾ ਮਸੀਹ ਆਲੋਵਾਲ, ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਸਮੇਤ ਨਗਰ ਕੌਂਸਲ ਸਟਾਫ, ਸੇਵਾ ਕੇਂਦਰ ਪੁਰਾਣਾ ਧਾਰੀਵਾਲ ਦਾ ਸਟਾਫ, ਸਬ ਤਹਿਸੀਲ ਧਾਰੀਵਾਲ ਦੇ ਅਧਿਕਾਰੀ, ਸੀਡੀਪੀਓ ਦਫ਼ਤਰ ਧਾਰੀਵਾਲ ਦੇ ਅਧਿਕਾਰੀ, ਖੁਰਾਕ ਸਿਵਲ ਸਪਲਾਈ ਦਫ਼ਤਰ ਧਾਰੀਵਾਲ ਦੇ ਇੰਸਪੈਕਟਰ ਸਮੇਤ ਮੁਲਾਜ਼ਮ ਕਰਨੈਲ ਸਿੰਘ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਰੁਣ ਕੁਮਾਰ ਦੇ ਨਾਲ ਇੰਦਰਜੀਤ ਦੀ ਖਾਸ ਰਿਪੋਰਟ।
ਬਹੁਤ ਕਸਟਮਰ ਆ ਰਹੇ ਨੇ ਜਿਨ੍ਹਾਂ ਦੇ ਬਹੁਤ ਗਲਤੀਆਂ ਨੇ ਸਰਟੀਫਿਕੇਟਾਂ ਦੇ ਵਿੱਚ, ਜਾਂ ਕਿਸੇ ਨੂੰ ਸਹੀ ਕਰਵਾਉਣਾ ਜਾਂ ਜਨਮ ਸਰਟੀਫਿਕੇਟ ਕਿਸੇ ਨੇ ਆਨਲਾਈਨ ਕਰਵਾਉਣਾ ਹੋਏ, ਉਸ ਉਸ ਦੇ ਆਧਾਰ ਤੇ ਅਸੀਂ ਕਰਦੇ ਹਾਂ। ਫਾਰਮ ਭਰ ਕੇ ਉਹਨਾਂ ਦੇ ਅਪਲਾਈ ਕਰਦੇ ਪਏ, ਨਾਲੋਂ ਨਾਲ ਹੀ ਸਰਟੀਫਿਕੇਟ ਉਹਨਾਂ ਨੂੰ ਦੇ ਰਹੇ ਹਾਂ ਐਟ ਏ ਟਾਈਮ। ਜਿੱਥੇ ਕਿ ਟਾਈਮ ਲੱਗਦਾ ਸੀ ਹਫ਼ਤੇ ਦੋ ਹਫ਼ਤੇ ਦਾ, ਉਹ ਉਹਨਾਂ ਨੂੰ ਕੋਈ ਟਾਈਮ ਨਹੀਂ ਲੱਗਦਾ ਪਿਆ। ਉਸੇ ਟਾਈਮ ਨਾਲ ਹੀ ਅਪਲਾਈ ਕਰਕੇ ਸਰਟੀਫਿਕੇਟ ਉਹਨਾਂ ਨੂੰ ਹੈਂਡ ਟੂ ਹੈਂਡ ਦੇ ਰਹੇ।
ਹੁਣ ਤੱਕ ਕਿੰਨੇ ਕੁ ਸਰਟੀਫਿਕੇਟ ਦਿੱਤੇ?
ਤਿੰਨ ਸਰਟੀਫਿਕੇਟ ਦੇ ਚੁੱਕੇ ਹਾਂ ਜੀ।
ਅਸੀਂ ਇਹ ਬੁਢਾਪਾ ਪੈਨਸ਼ਨ ਭਰ ਰਹੇ ਆ। ਇਹਦੇ ਵਿੱਚ ਵਿਧਵਾ ਪੈਨਸ਼ਨ ਵੀ ਆ ਤੇ ਆਸ਼ਰਿਤ ਬੱਚਿਆਂ ਦੀ ਆ, ਹੈਂਡੀਕੈਪਡ ਬੱਚਿਆਂ ਦੀ ਵੀ ਆ। ਅਸੀਂ ਹੁਣ ਤੱਕ ਜੋ ਪੰਜ ਫਾਰਮ ਭਰ ਚੁੱਕੇ ਹਾਂ ਬੁਢਾਪਾ ਪੈਨਸ਼ਨ ਦੇ।
ਠੀਕ ਹੈ ਜੀ। ਤੇ ਕੀ ਫਾਰਮੈਲਿਟੀ ਜੀ ਬੁਢਾਪਾ ਪੈਨਸ਼ਨ ਦੇ ਫਾਰਮਾਂ ਦੀ ਕੀ ਕੀ ਫਾਰਮੈਲਿਟੀ ਹੁੰਦੀ ਹੈ?
ਇਹਦੇ ਨਾਲ ਆਧਾਰ ਕਾਰਡ ਚਾਹੀਦਾ ਸਾਨੂੰ, ਵੋਟਰ ਕਾਰਡ ਤੇ ਬੈਂਕ ਦੀ ਡਿਟੇਲ। ਤੇ ਇਹਦੇ ਵਿੱਚ ਮੇਨ ਜਿਹੜਾ ਆ ਕਿ ਉਹਦੀ ਏਜ ਜਿਹੜੀ ਆ, ਜਿਹੜੀ ਲੇਡੀਜ਼ ਆ ਉਹਦੀ ਅਠਵੰਜਾ ਸਾਲ ਹੋਣੀ ਚਾਹੀਦੀ ਆ ਤੇ ਜਿਹੜੇ ਜੈਂਟਸ ਉਹਦੀ ਪੈਂਹਠ ਸਾਲ ਹੋਣੀ ਚਾਹੀਦੀ ਹੈ। ਤੇ ਆਧਾਰ ਕਾਰਡ ਨਾਲ ਵੋਟਰ ਕਾਰਡ ਦੀ ਏਜ ਜਿਹੜੀ ਉਹ ਮੈਚ ਹੋਣੀ ਚਾਹੀਦੀ ਹੈ। ਇਹ ਨਾ ਹੋਏ ਆਧਾਰ ਕਾਰਡ ਤੇ ਕੁਛ ਹੋਏ ਤੇ ਵੋਟਰ ਕਾਰਡ ਤੇ ਕੁਛ ਹੋਏ, ਕਿਉਂਕਿ ਸਾਨੂੰ ਇਹ ਵੀ ਪ੍ਰੋਬਲਮ ਆ ਰਹੀ ਹੈ ਕਿਉਂਕਿ ਕਈਆਂ ਦੀ ਜਿਹੜੀ ਵੋਟਰ ਕਾਰਡ ਤੇ ਜਿਹੜੀ ਏਜ ਹੈ ਉਹ ਘੱਟ ਹੈ ਤੇ ਆਧਾਰ ਕਾਰਡ ਤੇ ਜ਼ਿਆਦਾ ਹੈ। ਇਸ ਕਰਕੇ ਉਹਨਾਂ ਦੀ ਪੈਨਸ਼ਨ ਨਹੀਂ ਲੱਗਦੀ।
ਹਾਂਜੀ ਸਰ, ਤੁਸੀਂ ਸਬ ਤਹਿਸੀਲ ਧਾਰੀਵਾਲ ਤੋਂ ਆਏ ਹੋ ਤੇ ਕੈਂਪ ਲੱਗਾ ਵਾ ਤੇ ਕੈਂਪ 'ਚ ਪਹੁੰਚੇ ਹੋ, ਹੁਣ ਤੱਕ ਕੋਈ ਅਹ, ਕਿੰਨੇ ਕੁ ਮਸਲੇ ਹੱਲ ਹੋ ਗਏ ਜੀ?
ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਮਤਲਬ ਲੋਕ
ਠੀਕ। ਹੁਣ ਤੱਕ ਕਿੰਨੇ ਕੁ ਹੋ ਗਏ ਜੀ? ਇੱਕ ਵੱਜ ਗਿਆ ਹੁਣ।
ਤੇਰਾਂ ਕੁ ਲੋਕ ਜਿਹੜੇ ਆਏ ਸਾਡੇ।
ਠੀਕ ਹੈ ਜੀ।
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਿੰਦਾ। ਤੇ ਇੱਕ ਤੇ ਇਹਨਾਂ ਨੇ ਟਾਈਮ ਸਿਰ ਨਹੀਂ ਦੱਸਿਆ ਜੀ, ਰਾਤੀ ਸਵਾ ਸੱਤ ਸਵਾ ਸੱਤ ਦੱਸਿਆ। ਪਬਲਿਕ ਨੂੰ ਨਹੀਂ, ਸਾਨੂੰ ਨਹੀਂ ਪਤਾ ਤੇ ਪਬਲਿਕ ਨੂੰ ਕੀ ਪਤਾ ਹੋਏਗਾ? ਤੇ ਦੂਸਰਾ, ਜੇਕਰ ਇੱਥੇ ਪਬਲਿਕ ਆਈ ਹੈ, ਕਿੰਨੀ ਵੀ ਕਿਹਾ ਵਾ, ਤੇ ਉਹਨਾਂ ਦਾ ਮੈਨੂੰ ਕੋਈ ਅਜੇ ਤੱਕ ਰਿਜ਼ਲਟ ਨਹੀਂ ਮਿਲਿਆ ਵੀ ਕੀ ਕੰਮ ਕਿਸੇ ਦਾ ਹੋਇਆ। ਇਹਦੇ ਬਾਰੇ ਪੁੱਛ ਲਿਓ, ਕਹਿੰਦੇ ਜੀ ਇੱਥੇ ਨਹੀਂ ਹੋਣਾ, ਉੱਥੇ ਆ ਜਾਓ। ਤੇ ਇੱਥੇ ਆ ਵੀ ਖਰਾਬੀ ਵਾਲੇ ਕੰਮ ਆ। ਇਹ ਮੈਨੂੰ ਇੱਕ ਵੀ ਦੱਸ ਦਿਓ ਵੀ ਅਜੇ ਤੱਕ ਇਹ ਕੀ ਟਾਈਮ ਹੋ ਗਿਆ, ਵੀ ਇਹ ਤਾਂ ਬਾਰਾਂ ਵੱਜ ਗਏ ਹੋਣਗੇ, ਤੇ ਇੱਕ ਵੀ ਨਹੀਂ ਕੰਮ ਕਿਹੜੇ ਬੰਦੇ ਦਾ ਹੋਇਆ, ਮੈਨੂੰ ਸਮਝਾ ਦਿਓ। ਇਹਦਾ ਖਰਾਬੀ ਹੁੰਦੀ ਆ, ਪਹਿਲਾਂ ਦੱਸਣ ਵੀ ਇਹ ਕੰਮ ਹੋਣਾ। ਅਫਸਰ ਉੱਥੇ ਆ ਗਏ, ਉਹ ਕਿਹੜੇ ਪਿੱਛੋਂ ਆਏ ਨੇ, ਕਿਹੜੇ ਦਫ਼ਤਰ ਦੇ ਉੱਤੇ, ਉੱਥੋਂ ਦੀ ਵੀ ਪਬਲਿਕ ਖਰਾਬ ਹੁੰਦੀ ਸਾਡੀ। ਜਿਹੜੇ ਸੰਗਤ ਉੱਥੇ ਗਈ ਆ, ਉਹਦਾ ਆਪਣੇ ਰੂਟੀਨ ਚ ਕੰਮ ਜੋ ਉਹ ਵੀ ਖਰਾਬ ਹੁੰਦੇ ਆ। ਇੱਥੇ ਕਹਿੰਦੇ ਨੇ ਕੈਂਪ ਲਾਇਆ, ਅਸੀਂ ਬਹੁਤ ਖੁਸ਼ ਖੁਸ਼ ਹੋਆ ਵੀ ਕੈਂਪ ਲਾਇਆ, ਪਰ ਕਿਸੇ ਕੰਮ ਤੇ ਹੋਣਾ ਚਾਹੀਦਾ ਨਾ। ਤੇ ਇਹ ਮੈਨੂੰ ਦੱਸਣ ਕਿਹੜੇ ਅਫਸਰ ਆਏ ਦੇ ਨੇ ਜਾਂ ਕਿਹੜੇ ਕਿਹੜੇ ਮਹਿਕਮੇ ਦੇ ਆਏ ਨੇ, ਵੀ ਕਿੰਨੇ ਕਿੰਨੇ ਕੀ ਕੀ ਕੰਮ ਕੀਤਾ ਇਹ ਤੱਕ। ਬਾਰਾਂ ਵੱਜ ਗਏ ਨੇ, ਇਹ ਤੱਕ ਕਿਸੇ ਦਾ ਵੀ ਕੋਈ ਕੰਮ ਹੋਇਆ, ਉਹ ਡਿਟੇਲ 'ਚ ਤੁਹਾਨੂੰ ਦੱਸ ਦਿਓ।
ਮੈਂ ਮੇਰਾ ਨਾਮ ਜੋਗਨ ਬੋਪਰ ਹੈ ਜੀ, ਮੈਂ ਬਲਾਕ ਪ੍ਰਭਾਰੀ ਹਾਂ। ਮੈਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ। ਇਹ ਆਪ ਦੀ ਸਰਕਾਰ ਆਪ ਦੇ ਦੁਆਰ ਮਾਨ ਸਾਹਿਬ ਦੀ ਨੇਕ ਸੋਚ ਚੋਂ ਇੱਕ ਪ੍ਰੋਗਰਾਮ ਉਪਜਿਆ, ਜਿਹੜਾ ਤੁਹਾਡੇ ਘਰ ਘਰ ਜਾ ਕੇ ਜਾਂ ਤੁਹਾਡੇ ਮੁਹੱਲਿਆਂ 'ਚ ਜਾ ਕੇ ਤੁਹਾਡੀਆਂ ਮੁਸ਼ਕਲਾਂ ਸੁਣੂਗਾ। ਉਹਨਾਂ ਮੁਸ਼ਕਲਾਂ ਵਿੱਚ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਕਾਗਜ਼ੀ ਡਿਪਾਰਟਮੈਂਟ ਦੇ ਵਿੱਚ ਜਾਂ ਕੋਈ ਆਧਾਰ ਕਾਰਡ ਦਾ ਪ੍ਰੋਬਲਮ ਆਉਂਦੀ ਆ ਤੁਹਾਨੂੰ, ਕਦੇ ਰਜਿਸਟਰੀਆਂ ਦੇ ਵਿੱਚ ਕੋਈ ਨਿਸ਼ਾਨਦੇਹੀ ਦੀ, ਕੋਈ ਇੰਤਕਾਲ ਦੀ ਪ੍ਰੋਬਲਮ ਆਉਂਦੀ ਆ, ਜਾਂ ਕਿਸੇ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਕੋਈ ਵੀ ਡਰਾਈਵਿੰਗ ਲਾਇਸੈਂਸ ਦੇ ਵਿੱਚ, ਉਹ ਤੁਹਾਡੇ ਇੱਥੇ ਬੈਠ ਕੇ ਨਿਪਟਾਰੇ ਕੀਤੇ ਜਾਣਗੇ। ਹੋਰ ਵੀ ਜਿਹੜੀਆਂ ਮੁਸ਼ਕਲਾਂ ਨੇ ਆਮ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਲੋਕਾਂ ਨੂੰ ਵਿਭਾਗੀ ਤੌਰ ਤੇ ਆਉਂਦੀਆਂ ਨੇ, ਉਹ ਸਾਰੀਆਂ ਮੁਸ਼ਕਲਾਂ ਇੱਥੇ ਹੱਲ ਕੀਤੀਆਂ ਜਾਣਗੀਆਂ।
ਸਰ, ਅੱਜ ਕੁੱਲ ਕਿੰਨੇ ਇੱਥੇ ਵਿਭਾਗ ਬੁਲਾਏ ਗਏ?
ਇਹ ਵਿਭਾਗ, ਹਰ ਵਿਭਾਗ ਦਾ ਇੱਕ ਨੁਮਾਇੰਦਾ ਇੱਥੇ ਆਉਣਾ ਜ਼ਰੂਰੀ ਆ।
ਉਹ ਜਿਹੜੇ ਵਿਭਾਗ ਦੇ ਨੁਮਾਇੰਦੇ ਨਹੀਂ ਆ ਸਕਦੇ, ਉਹਨਾਂ ਦੀਆਂ ਰਿਪੋਰਟਸ ਅਸੀਂ ਇੱਥੋਂ ਬਣਾ ਕੇ ਉਹਨਾਂ ਨੂੰ ਦਵਾਂਗੇ ਤੇ ਉਹਨਾਂ ਕੋਲ ਕੰਮ ਸੌਰਟ ਆਊਟ ਕਰਾਉਣ ਦੇ ਇੱਥੇ ਈਓ ਮੈਡਮ ਬੈਠੇ ਨੇ ਧਾਰੀਵਾਲ ਦੇ, ਉਹਨਾਂ ਦੀ ਸੁਪਰਵਿਜ਼ਨ ਵਿੱਚ ਅੱਜ ਦਾ ਇਹ ਕੈਂਪ ਲੱਗਾ। ਠੀਕ ਹੈ ਜੀ। ਡਿਪਾਰਟਮੈਂਟਲ ਜਿੰਨੀ ਵੀ ਜਾਣਕਾਰੀ ਹੈ ਤੁਹਾਨੂੰ ਉਹ ਦੇ ਸਕਦੇ ਨੇ। ਬਾਕੀ ਹਰ ਡਿਪਾਰਟਮੈਂਟ ਦਾ ਇੱਥੇ ਆਉਣਾ ਅਨਿਵਾਰਿਆ ਜ਼ਰੂਰੀ ਹੈ।
ਭਾਜੀ, ਕਿੰਨਾ ਕੁ ਉਤਸ਼ਾਹ ਵਾ, ਕਿੰਨੇ ਕੁ ਲੋਕ ਆਏ ਹੁਣ ਤੱਕ?
ਉਤਸ਼ਾਹ ਦੇਖੋ, ਮਜ਼ਾ ਆ ਰਿਹਾ ਕੰਮ ਕਰਨ ਦਾ, ਚੰਗਾ ਲੱਗ ਰਿਹਾ। ਕਿਸੇ ਦੀ ਮੁਸ਼ਕਲ ਆਉਂਦੀ ਹੈ ਤੇ ਅਸੀਂ ਹੱਲ ਕਰ ਸਕੀਏ, ਇਹ ਤੋਂ ਵੱਡੀ ਗੱਲ ਕੋਈ ਨਹੀਂ, ਤੇ ਕਰ ਰਹੇ ਆ। ਬਾਕੀ ਇਹ ਆ ਵੀ ਸ਼ੁਰੂਆਤ ਹੈ, ਸ਼ੁਰੂਆਤ ਦੇ ਰੁਝਾਨ ਹੀ ਚੰਗੇ ਆ। ਬਾਕੀ ਇਹ ਹਰ ਰੋਜ਼ ਕੈਂਪ ਲੱਗਿਆ ਕਰਦੇ ਆ ਤੇ ਇਹ ਉਤਸ਼ਾਹ ਵਧੇਗਾ ਦਿਨੋਂ ਦਿਨ। ਤੇ ਇਹ ਜਿਹੜਾ ਇਹਦੇ ਵਿੱਚ ਪੱਖਪਾਤ ਨੂੰ ਛੱਡ ਕੇ, ਪਾਰਟੀ ਬਾਜੀ ਨੂੰ ਛੱਡ ਕੇ ਸਾਰੇ ਲੋਕਾਂ ਦੇ ਕੰਮ ਆ। ਮੈਂ ਤੁਹਾਡੇ ਮਾਧਿਅਮ ਨਾਲ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹਨੂੰ ਆਮ ਆਦਮੀ ਪਾਰਟੀ ਦਾ ਕੈਂਪ ਨਾ ਸਮਝਿਆ ਜਾਵੇ, ਇਹ ਸਰਕਾਰ ਦਾ ਕੈਂਪ ਆ, ਤੁਹਾਡੀ ਸਰਕਾਰ ਆ, ਤੁਹਾਡੇ ਕੰਮ ਸਾਰਿਆਂ ਦੇ ਕੰਮ ਹੋਣਗੇ, ਸਰਬਪੱਖੀ ਕੰਮ ਹੋਣਗੇ। ਤੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਕੋਈ ਨਹੀਂ ਕਿ ਬਾਂਹ ਫੜ ਕੇ ਸਪੈਸ਼ਲ ਲਿਆਂਦਾ ਜਾਊ ਤਾਂ ਉਹਦਾ ਕੰਮ ਹੋਊਗਾ। ਸੋ ਤੁਹਾਡੇ ਰਾਹੀਂ ਮੈਸੇਜ ਵੀ ਆ ਕਿ ਇਹਨੂੰ ਜਿੰਨਾ ਵੀ ਤੁਹਾਡੀਆਂ ਜੋ ਮੁਸ਼ਕਲਾਂ ਨੇ, ਜਿੰਨੀਆਂ ਵੀ ਆ, ਆਪਣੀਆਂ ਲੈ ਕੇ ਪਹੁੰਚੋ ਤਾਂ ਹੀ ਹੱਲ ਕਰ ਸਕੀਏ।
ਹਾਂਜੀ ਮੈਮ, ਅੱਜ ਨਗਰ ਕੌਂਸਲ ਦਫ਼ਤਰ ਧਾਰੀਵਾਲ ਵੱਲੋਂ ਸਰਕਾਰ ਤੁਹਾਡੇ ਦੁਆਰ ਤਹਿਤ ਕੈਂਪ ਲਗਾਇਆ ਗਿਆ ਤੇ ਪਹਿਲਾਂ ਤਾਂ ਸਾਨੂੰ ਇਹ ਜਾਣਕਾਰੀ ਦਿਓ ਪਬਲਿਕ ਨੂੰ ਵੀ ਅੱਜ ਕਿੰਨੇ ਵਿਭਾਗ ਇੱਥੇ ਆਏ ਆ ਤੇ ਸਾਰੇ ਪਹੁੰਚੇ ਜੀ?
ਹਾਂਜੀ, ਨਮਸਕਾਰ ਜੀ। ਪਹਿਲੇ ਤੇ ਆਪਾਂ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਪ ਲਗਵਾਇਆ ਗਿਆ ਤਾਂ ਕਿ ਪਬਲਿਕ ਨੂੰ ਕੋਈ ਮੁਸ਼ਕਲ ਨਾ ਹੋਵੇ, ਉਹਨਾਂ ਦੀਆਂ ਮੁਸ਼ਕਲਾਂ ਨੂੰ ਮੌਕੇ ਤੇ ਹੀ ਹੱਲ ਕੀਤਾ ਜਾਵੇ।
ਚੱਲ ਕਹਿ ਰਹੀ।
ਤੇ ਉਹ ਉਹਨਾਂ ਦੇ ਹੁਕਮਾਂ ਅਨੁਸਾਰ ਸਾਰੇ ਡਿਪਾਰਟਮੈਂਟ ਇੱਥੇ ਹਾਜ਼ਰ।
ਇਹ ਅਨਾਊਂਸਮੈਂਟ ਕਰਾਈ ਗਈ ਕੋਈ ਪਬਲਿਕ ਵਾਸਤੇ ਵੀ ਇਹ ਕੈਂਪ?
ਨਹੀਂ, ਇਹ ਸਾਨੂੰ ਫਿਲਹਾਲ ਮੈਂ ਕੱਲ ਮੀਟਿੰਗ ਤੇ ਹੀ, ਲੋਕਲ ਬੋਡੀ ਮਿਨਿਸਟਰ ਦੀ ਮੀਟਿੰਗ ਸੀ, ਚੰਡੀਗੜ੍ਹ ਸੀਗੀ ਤੇ ਮੀਟਿੰਗ ਅਟੈਂਡ ਕੀਤੀ ਸਾਡੇ ਮੁਲਾਜ਼ਮਾਂ ਨੇ। ਅਨਾਉਂਸਮੈਂਟ ਤੇ ਫਿਰ ਅੱਜ ਕਰਾਵਾਂਗੇ, ਉਹਦਾ ਅਵੇਅਰ ਕਰਵਾਇਆ। ਕੱਲ ਫਿਰ ਕੈਂਪ ਲੱਗਣਾ,
ਕੈਂਪ ਕੈਂਪ ਲੱਗਣ ਤੋਂ ਬਾਅਦ ਵੀ ਅਨਾਉਂਸਮੈਂਟ ਕਰਾਓਗੇ? ਇੱਕ ਦਿਨ ਪਹਿਲੇ ਕਰਾਉਣੀ ਫਾਈਲ ਬਣਦੀ ਹੈ।
ਕੱਲ ਵੀ ਲੱਗਣਾ, ਕਿਉਂਕਿ ਕੱਲ ਸਾਨੂੰ ਮੌਕੇ ਤੇ ਪਤਾ ਹੀ ਚੱਲਾ ਕਿ ਕੈਂਪ ਲੱਗਣਾ ਤੇ ਮੈਂ ਬਾਹਰ ਸੀਗੀ। ਅਨਾਉਂਸਮੈਂਟ ਹੋ ਜਾਏਗੀ ਅੱਜ ਹੀ ਹੋ ਜਾਏਗੀ।
ਮੈਡਮ, ਕਿੰਨੇ ਕੁ ਕੰਮ ਹੋਏ?
ਦੋ ਤੋਂ ਪੰਜ ਅੱਜ ਫਿਰ ਕੈਂਪ ਹੈ, ਉਹਦੇ ਵਿੱਚ ਅਨਾਉਂਸਮੈਂਟ ਹੋ ਜਾਏਗੀ।
ਮੈਡਮ ਜੀ, ਕਿੰਨੇ ਕੁ ਕੰਮ ਹੋ ਗਏ ਹੁਣ ਤੱਕ? ਕੀ ਰਿਪੋਰਟ ਮਿਲੀ ਆ ਤੁਹਾਨੂੰ ਵੀ ਕਿਹੜੇ ਕਿਹੜੇ ਵਿਭਾਗ ਦਾ ਕਿੰਨੇ ਕੰਮ ਨਿ- ਨਿਬੜੇ ਜਿਹੜੇ?
ਮੈਂ ਰਿਪੋਰਟ ਹਲੇ ਕਲੈਕਟ ਕਰ ਰਹੀ ਹਾਂ ਕਿਉਂਕਿ ਟਾਈਮ ਹੈਗਾ ਲਾਸਟ ਵਿੱਚ ਹੋ
ਹੁਣ ਤੱਕ ਕਿੰਨੇ ਕੰਮ ਹੋਏ ਗਏ, ਦੱਸੋਗੇ ਜਰਾ? ਕਿੰਨੇ ਲੋਕਾਂ ਦੇ ਕੰਮ ਹੋਏ?
ਇੱਕ ਵਾਰੀ ਤੋਂ ਇੱਕ ਵਾਰੀ ਤੋਂ ਰਿਪੋਰਟ ਕਲੈਕਟ ਕਰਦੀ ਹਾਂ ਮੈਂ ਸਾਰੀ ਕਰਕੇ, ਫਿਰ ਮੈਂ ਤੁਹਾਨੂੰ ਉਹਦੀ ਫਿਰ ਤੇ ਦੇਵਾਂਗੀ।
ਕਿੰਨੇ ਵਜੇ ਕੈਂਪ ਲੱਗਾ ਜੀ?
ਸਾਢੇ ਨੌ।
ਸਾਢੇ ਨੌ ਤੋਂ ਹੁਣ ਕਿੰਨਾ ਟਾਈਮ ਹੋ ਗਿਆ ਦੇਖੋ?
ਚਲੋ ਬਾਏ।
ਸਵਾ ਬਾਰਾਂ। ਤਿੰਨ ਘੰਟਿਆਂ 'ਚ ਕਿੰਨੇ ਕਿੰਨੇ ਕੰਮ ਹੋਏ? ਕੋਈ ਇੱਕ ਅੱਧਾ ਕੰਮ, ਕੋਈ ਦੋ ਚ ਕੰਮ ਕਿੰਨੇ ਹੋਏ?
ਨਹੀਂ, ਮੇਰੇ ਕੋਲ ਤੇ ਜਦੋਂ ਮੈਂ ਆਈ ਹਾਂ ਕੋਈ ਨਾ ਕੋਈ ਆਉਂਦੇ ਪਿਆ। ਹਾਊਸਿੰਗ ਫੋਰ ਆਲ ਦੇ, ਪੀਐਮ ਸਵਨਿਧੀ, ਹਾਊਸਿੰਗ ਫੋਰ ਆਲ ਦਾ, ਪੈਨਸ਼ਨਾਂ, ਡੈਥ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਕੈਂਪ ਦਾ ਕਾਫੀ ਲੋਕਾਂ ਨੇ, ਮੈਂ ਦੇਖਿਆ ਵੀ ਘੱਟ ਤੋਂ ਘੱਟ ਅਸੀਂ ਜੇ ਪਬਲਿਕ ਡਿਊਟੀ ਵੀ ਕੀਤੀ ਹੈ ਨਾ, ਜਿਹੜੇ ਕੋਈ ਬਜ਼ੁਰਗ ਆਏ ਆ ਸਾਡੇ ਕੋਲ ਆਏ ਆ, ਕਈਆਂ ਦੇ ਪੈਨਸ਼ਨਾਂ ਹੀ ਪੈਨਸ਼ਨਾਂ ਦੇ ਹੀ ਫਾਰਮ ਕਰਦੇ ਆ, ਤੇ ਦਸ ਫਾਰਮ ਹੋ ਗਏ। ਸਾਡੇ ਧਾਰੀਵਾਲ ਦੇ ਵਿੱਚ ਕੱਚੇ ਕੋਠੇ ਦੀ ਹੈ ਹੀ, ਉਹਨਾਂ ਦੀਆਂ ਪਬਲਿਕ ਆਈ, ਉਹਨਾਂ ਦੀਆਂ ਅਹ, ਜਿਹੜੀਆਂ ਮੁਸ਼ਕਲਾਂ ਉਹ ਉਹ ਸੁਣੀਆਂ ਹੈ, ਠੀਕ ਹੈ ਨਾ? ਤੇ ਇਹਦੇ ਵਿੱਚ ਕੈਂਪ ਦੇ ਵਿੱਚ ਕਾਫੀ ਸਹੂਲਤਾਂ ਵਾ, ਜਿਸ ਤਰ੍ਹਾਂ ਕਿਸੇ ਦਾ ਡੇਟ ਆਫ ਬਰਥ ਦੀ ਕੋਈ ਸਾਡੀ ਨਗਰ ਕਮੇਟੀ ਵੱਲੋਂ ਵੀ ਆ ਜੀ ਪੁਰਾਣਾ ਡੇਟ ਡੇਟ ਆਫ ਬਰਥ ਨਾਂ ਸਹੀ ਨਹੀਂ ਹੈਗਾ, ਉਹ ਵੀ ਅਸੀਂ ਲੈ ਰਹੇ ਇਹਨਾਂ ਤੋਂ। ਤੇ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਲੇਡੀਜ਼ ਪੈਨਸ਼ਨ, ਕਈ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਇਹੀ ਹੈ ਸੱਠ ਸਾਲ ਦੀ ਲੇਡੀਜ਼ ਨੂੰ ਪੈਨਸ਼ਨ ਲੱਗ ਸਕਦੀ ਹੈ, ਉਹ ਵੀ ਪੈਂਹਠ ਸਾਲ ਸਮਝਦੀ ਹਨ। ਮੇਰੇ ਕੋਲ ਦੋ ਲੇਡੀਜ਼ ਨੇ, ਉਹਨਾਂ ਦੀ ਸੱਠ ਸਾਲ ਦੀ ਉਮਰ ਸੀ। ਬੜੀ ਖੁਸ਼ੀ ਹੋਈ ਵੀ ਜਦੋਂ ਅਸੀਂ ਉਹਨਾਂ ਦਾ ਸਾਰੇ ਡਾਕੂਮੈਂਟ ਭਰ ਕੇ ਤੇ ਦਿੱਤੇ ਆ, ਪੈਨਸ਼ਨ ਉਹਨਾਂ ਦੀ ਜਲਦ ਤੋਂ ਜਲਦ ਲੱਗ ਗਈ, ਉਹ ਵੀ ਫਾਰਮ ਦੇ ਦਿੱਤੇ ਸੀ ਭਰ ਕੇ। ਹੋਰ ਕਾਫੀ ਸਹੂਲਤਾਂ ਬਾਰੇ ਜਾਣਕਾਰੀ ਲੋਕਾਂ ਨੂੰ ਮਿਲੀ ਆ। ਅਸੀਂ ਅੱਜ ਵੀ ਕੈਂਪ ਸਾਡਾ ਸਵੇਰੇ ਦਸ ਵਜੇ ਤੋਂ ਲੈ ਕੇ, ਕਿਉਂਕਿ ਇਹ ਪਹਿਲੇ ਦਿਨ ਨਾਲ ਸਟਾਰਟ ਕੀਤਾ, ਥੋੜੀ ਪਬਲਿਕ ਘੱਟ ਆ, ਹੁਣ ਆਉਣੀ ਸ਼ੁਰੂ ਹੋ ਗਈ, ਅਸੀਂ ਵੇਖ ਸਕਦੇ ਜੇ। ਤੇ ਕੱਲ ਵੀ ਕੈਂਪ ਇੱਥੇ ਲੱਗੇਗਾ। ਕੱਲ ਵੀ ਗਾਂਧੀ ਗਰਾਊਂਡ ਧਾਰੀਵਾਲ ਦੇ ਵਿੱਚ ਹੀ ਇਹੋ ਹੀ ਜਿਹੜੀਆਂ ਵਾ ਸਾਰੀ ਸਹੂਲਤਾਂ ਵਾ, ਸਾਰੇ ਡਿਪਾਰਟਮੈਂਟ ਆਏ ਨੇ ਸਾਡੇ ਕੋਲ, ਖੁਰਾਕ ਵਾਲਾ ਡਿਪਾਰਟਮੈਂਟ ਵੀ ਆਇਆ, ਹੈਲਥ ਡਿਪਾਰਟਮੈਂਟ ਦੇ ਵੀ ਆਏ ਆ, ਸਾਡੇ ਨਗਰ ਕਮੇਟੀ ਦੇ ਆਏ ਆ, ਤੇ ਆਂਗਣਵਾੜੀ ਵਰਕਰ ਆਏ ਨੇ, ਤਹਿਸੀਲਦਾਰ ਆਇਆ ਸਾਹਿਬ ਆਏ ਨੇ, ਐਸਡੀਓ ਸਾਹਿਬ ਸਾਹਿਬ ਦੇ ਬੰਦੇ ਬੈਠੇ, ਐਸਡੀਐਮ ਸਾਹਿਬ ਵੀ ਹੋ ਗਏ, ਈਓ ਮੈਡਮ ਸਾਡੇ ਕੋਲ ਇੱਥੇ ਬੈਠੇ ਨੇ। ਤੇ ਕਾਫੀ ਹੱਸ ਚੁੱਕਿਆ। ਮੈਂ ਤੇ ਬਹੁਤ ਬਹੁਤ ਜਗਰੂਪ ਸਿੰਘ ਸੇਖਵਾਂ ਦਾ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਜਿਹੜੇ ਕੈਂਪ ਲਾਏ ਆ, ਕਾਫੀ ਲੋਕ ਜਿਹੜੇ ਚੱਲ ਫਿਰ ਨਹੀਂ ਸਕਦੇ, ਉਹਨਾਂ ਦੇ ਘਰ ਜਾ ਕੇ ਕੈਂਪ ਲੱਗਾ, ਉਹਨਾਂ ਦੇ ਬਹੁਤ ਹੀ ਵਧੀਆ ਕੰਮ।
ਕੈਂਪ ਲਗਾਤਾਰ ਹੀ ਚੱਲਣਗੇ ਕਿ ਚਾਹੇ ਮਤਲਬ ਵੀ ਅੱਜ ਚਾਹੇ ਕੱਲ ਦਾ ਦਿਨ ਜੀ?
ਦੇਖੋ ਜੀ, ਅਸੀਂ ਹੁਣੇ ਮੈਡਮ ਸਾਹਿਬ ਵੀ ਫਿਰ ਸਲਾਹ ਕੀਤੀ ਹੈ ਵੀ ਕੰਟੀਨਿਊ ਦੋ ਦੋ ਵਾਰਡਾਂ ਦੇ ਵਿੱਚ ਹੀ ਰੱਖਣਾ। ਜਿਸ ਤਰ੍ਹਾਂ ਅੱਜ ਇੱਕ ਤੇ ਦੋ ਨੰਬਰ ਵਾਰਡ ਰੱਖਿਆ ਸੀ, ਕੱਲ੍ਹ ਅਸੀਂ ਫਿਰ ਦੋ ਤਿੰਨ ਵਾਰਡ ਬਕਾਇਦਾ ਅਸੀਂ ਐਡ ਕਰਾਏ ਜਾ ਰਹੇ ਹਾਂ, ਅਨਾਉਂਸਮੈਂਟ ਕਰਾ ਰਹੇ ਹਾਂ, ਤੇ ਕੱਲ੍ਹ ਫਿਰ ਇੱਥੇ ਹੀ ਕੈਂਪ ਲੱਗੇਗਾ। ਤੇ ਜਿਹੜੇ ਦੋ ਚਾਰ ਵਾਰਡ ਹੋਣਗੇ, ਫਿਰ ਦੋ ਚਾਰ ਦਿਨ ਛੱਡ ਕੇ ਫਿਰ ਦੋ ਚਾਰ ਦਿਨ ਬਾਅਦ, ਤੇ ਪਿੰਡਾਂ 'ਚ ਵੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਪ੍ਰਧਾਨ ਜੀ।